ਸਾਰੇ ਵਰਕਰਾਂ ਨੂੰ, ਸੰਗਰੂਰ ਦਿਆਂ ਨੂੰ ਬਹੁਤ ਵਧਾਈ ਦਿੰਦਾ ਕਿ ਅੱਜ ਅਫੀਸ਼ੀਅਲੀ ਜਿਹੜਾ ਸੰਗਰੂਰ ਲੋਕ ਸਭਾ ਚੋਣ ਦਾ ਜਿਹੜਾ ਇਲੈਕਸ਼ਨ ਦਫ਼ਤਰ ਹੈ, ਉਹਦਾ ਉਦਘਾਟਨ ਜਿਹੜਾ ਉਹ ਹੋ ਚੁੱਕਿਆ, ਕਿਉਂਕਿ ਹੁਣ ਜਿਹੜੀ ਸਰਗਰਮੀ ਵੀ ਹੈ ਇੱਕ ਦੋ ਦਿਨਾਂ 'ਚ ਬੜੀ ਤੇਜ਼ ਹੋ ਜਾਣੀ ਹੈ, ਕਿਉਂਕਿ ਸਾਰੇ ਜਿਹੜੇ ਲੋਕ ਨੇ ਉਹ ਵਾਢੀ ਤੋਂ ਜਾਂ ਤੂੜੀ ਬਣਾਉਣ ਤੋਂ ਜਿਹੜੇ ਵਿਹਲੇ ਆ ਲਗਭਗ ਹੋ ਚੁੱਕਿਆ ਜਾਂ ਕਈਆਂ ਨੇ ਇੱਕ ਦੋ ਦਿਨ 'ਚ ਹੋ ਜਾਣਾ। ਸੋ ਸਰਗਰਮੀਆਂ ਬੜੀਆਂ ਤੇਜ਼ ਹੋ ਜਾਣੀਆਂ, ਰੋਜ਼ 25 25 30 30 ਪਿੰਡ ਜਿਹੜੇ ਆ ਉਹ ਕੱਢਿਆ ਕਰਾਂਗੇ। ਤੇ ਸਾਡੇ ਵਰਕਰ ਅੱਜ ਵੀ ਆਏ ਆ, ਪੂਰੇ ਉਤਸ਼ਾਹ ਸੀ, ਪੂਰੇ ਜੋਸ਼ 'ਚ ਹੈ ਤੇ ਸਾਰੇ ਕਹਿ ਰਹੇ ਆ ਵੀ ਭਾਈ ਸਾਡੇ ਪਿੰਡ ਆਓ, ਸਾਡੇ ਪਿੰਡ ਆਓ, ਕਿਉਂਕਿ ਵਰਕਰ ਸਾਡੇ ਕਹਿ ਲਓ ਵੀ ਬੜੇ ਕਾਹਲੇ ਹੋਏ ਹੋਏ ਆ ਵੀ ਜਿਹੜੀ ਸੀਟ ਸਾਡੇ ਤੋਂ ਖੁੱਸ ਗਈ ਸੀ, ਉਹ ਸੰਗਰੂਰ ਦੀ ਸੀਟ ਜਿਹੜੀ ਦੁਬਾਰਾ ਆਮ ਆਦਮੀ ਪਾਰਟੀ ਦੀ ਝੋਲੀ ਬੜੀ ਜਲਦੀ ਉਹ ਪਾਉਣੀ ਹੈ।
ਪਰ ਜਿਵੇਂ ਤੁਸੀਂ ਕਹਿ ਰਹੇ ਹੋਗੇ,
ਸਰ, ਦਲਵੀਰ ਸਿੰਘ ਗੋਲਡੀ ਦੇ ਚਰਚੇ ਚੱਲ ਰਹੇ ਨੇ ਕਿ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਸਕਦੇ ਨੇ।
ਦੇਖੋ, ਮੇਰੇ ਕੋਲ ਅਜੇ ਕੋਈ ਐਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ।
ਸੁਖਪਾਲ ਸਿੰਘ ਖਹਿਰਾ ਕਹਿ ਰਹੇ ਨੇ ਕਿ 2 ਦਿਨ ਤੋਂ ਟੱਚ 'ਚ ਨੇ, ਨਾ ਫੋਨ ਸੁੱਚ ਔਨ ਹੋ ਰਿਹਾ ਹੈਗਾ ਗੋਲਡੀ ਸਾਹਿਬ ਦਾ।
ਇਹ ਤਾਂ ਖਹਿਰਾ ਸਾਹਿਬ ਨੇ ਉਦੋਂ ਸੋਚਣਾ ਸੀ ਕਿ ਜਦੋਂ ਢੀਂਡਸਾ ਸਾਹਿਬ ਨੂੰ ਤਾਂ ਕਹਿ ਲਓ ਵੀ ਕਹਿ ਰਹੇ ਸੀਗੇ ਉਹ ਵੀ ਢੀਂਡਸਾ ਸਾਹਿਬ ਦੇ ਨਾਲ ਧੱਕਾ ਹੋਇਆ, ਬੇਇਨਸਾਫੀ ਹੋਈ ਹੈ, ਹਨਾ, ਤੇ ਅਸੀਂ ਬਿਲਕੁਲ ਮੰਨਦੇ ਆ ਵੀ ਉਹਨਾਂ ਦੇ ਨਾਲ ਹੋਈ ਹੈ, ਤੇ ਕਹਿ ਰਹੇ ਸੀਗੇ ਵੀ ਅਸੀਂ ਉਹਨਾਂ ਦਾ ਸਵਾਗਤ ਕਰਦੇ ਆ, ਤੇ ਭਾਈ ਬੇਇਨਸਾਫੀ ਫਿਰ ਹੋਰਾਂ ਦੇ ਨਾਲ ਵੀ ਹੋਈ ਸੀ ਜਦੋਂ ਤੁਸੀਂ ਇੱਥੇ ਆਏ ਸੀ, ਤੇ ਨਾਲ ਤੁਸੀਂ ਨਾਲ ਖੜ ਖੜ ਕੇ, ਚਾਹੇ ਗੋਲਡੀ ਹੈ, ਚਾਹੇ ਸਿੰਗਲਾ ਜੀ ਹੈ, ਚਾਹੇ ਬੀਬੀ ਭੱਠਲ ਨੇ, ਸਾਰਿਆਂ ਦੇ ਬਰਾਬਰ ਖੜ ਕੇ ਖਹਿਰਾ ਸਾਹਿਬ ਵੀ ਕਹਿੰਦੇ ਸੀ ਨਾ ਕਿ ਭਾਈ ਜੇ ਤਾਂ ਮੇਰੇ ਨਾਲੋਂ ਕੋਈ, ਮੈਂ ਹਾਈ ਕਮਾਂਡ ਨੂੰ ਕਿਹਾ ਸੀ ਵੀ ਜੇ ਤਾਂ ਮੇਰੇ ਨਾਲ ਕੋਈ ਕਾਬਲ ਹੈ ਉਹਨੂੰ ਦੇ ਦਿਓ, ਨਹੀਂ ਮੈਨੂੰ ਦੇ ਦਿਓ। ਇਟ ਮੀਨ ਜਦੋਂ ਤੁਸੀਂ ਨਾਲ ਖੜਾ ਖੜਾ ਕੇ ਬੇਇੱਜ਼ਤੀਆਂ ਕਰੋਗੇ ਤਾਂ ਬੰਦਾ ਨੰਬਰ ਆਫ ਹੀ ਕਰੂਗਾ, ਹੋਰ ਕੀ ਕਰੂਗਾ?
ਬੀਜੇਪੀ ਨੂੰ ਕੈਂਡੀਡੇਟ ਨਹੀਂ ਲੱਭਿਆ ਸਰ ਹਾਲੇ ਤੱਕ, ਕਿਵੇਂ ਦੇਖ ਰਹੇ ਹੋ?
ਤੇ ਲੱਭ ਵੀ ਜਾਏ ਕਿਹੜਾ ਵੋਟਾਂ ਪੈਣੀਆਂ। ਅਸਲ ਦੇਖੋ, ਅੱਜ ਦੀ ਘੜੀ ਬੜੀ ਹੈਰਾਨੀ ਵਾਲੀ ਗੱਲ ਹੈ, ਤੁਸੀਂ ਸਾਰੇ ਮੇਰੀ ਇਸ ਗੱਲ ਨਾਲ ਸਹਿਮਤ ਵੀ ਹੋਵੋਗੇ। ਅੱਗੇ ਲੌਬਿੰਗ ਹੁੰਦੀ ਹੁੰਦੀ ਸੀ ਨੈਸ਼ਨਲ ਪਾਰਟੀਆਂ 'ਚ ਇਸ ਗੱਲ ਲਈ ਵੀ ਟਿਕਟ ਲੈਣੀ ਹੈ, ਕਾਂਗਰਸ ਹੋ ਗਈ, ਭਾਜਪਾ ਹੋ ਗਈ। ਅੱਜ ਦੀ ਘੜੀ ਲੌਬਿੰਗ ਹੋ ਰਹੀ ਹੈ, ਪਰ ਇਸ ਗੱਲ ਲਈ ਹੋ ਰਹੀ ਹੈ ਵੀ ਕਿਤੇ ਮੈਨੂੰ ਟਿਕਟ ਨਾ ਦੇ ਦੇਣ। ਕਾਂਗਰਸ ਦੇ ਵੀ ਬੜੇ ਬੰਦੇ, ਹੁਣ ਰਾਜਾ ਵੜਿੰਗ ਜੀ ਤੁਹਾਨੂੰ ਲੱਗਦਾ ਵੀ ਉਹ ਤੋਂ ਲੁਧਿਆਣੋਂ ਲੜਨਾ ਚਾਹੁੰਦੇ ਸੀ, ਹਨਾ, ਬੜੀ ਲੌਬਿੰਗ ਕੀਤੀ ਹੋਣੀ ਆ, ਪਰ ਉੱਥੇ ਅਗਲਿਆਂ ਨੇ ਫਸਾ ਤੇ। ਹੁਣ ਅੱਜ ਦੀ ਘੜੀ ਜਿੰਨੇ ਸੰਗਰੂਰ ਦੇ ਲੀਡਰ ਹੈ ਬੀਜੇਪੀ ਦੇ, ਸਾਰੇ ਡਰੇ ਫਿਰਦੇ ਆ, ਉਹਨੂੰ ਐ ਲੱਗਦਾ ਮੈਨੂੰ ਨਾ ਟਿਕਟ ਦੇ ਦੇਣ, ਉਹਨੂੰ ਐ ਲੱਗਦਾ ਮੈਨੂੰ ਨਾ ਟਿਕਟ ਦੇ ਦੇਣ। ਪਰ ਦੇਖੋ, ਵੱਡੀ ਪਾਰਟੀ ਟਿਕਟ ਤਾਂ ਦੇਣਗੇ ਹੀ, ਪਰ ਜਿਹੜਾ ਡਰ ਆ ਉਹਨਾਂ ਦਾ ਬਿਲਕੁਲ ਠੀਕ ਹੈ, ਕਿਉਂਕਿ ਬਕਸਿਆਂ ਚੋਂ ਨਿਕਲਣਾ ਕੁਛ ਨਹੀਂ।
ਲੱਗਦਾ ਆਮ ਆਦਮੀ ਪਾਰਟੀ ਨੂੰ ਫਾਇਦਾ ਹੋਏਗਾ ਕਿ ਸੰਗਰੂਰ ਤੋਂ ਜਿਹੜੇ ਵਿਜੇਂਦਰ ਸਿੰਗਲਾ ਸੀ, ਉਹਨਾਂ ਨੂੰ ਅਨੰਦਪੁਰ ਲੈ ਕੇ ਚਲੇ ਗਏ ਨੇ, ਗੋਲਡੀ ਸਾਹਿਬ ਖਹਿਰਾ ਸਾਹਿਬ ਦਾ ਫੋਨ ਨਹੀਂ ਚੱਕ ਰਹੇ। ਇਹ ਚੀਜ਼ਾਂ ਦਾ ਕਿਤੇ ਨਾ ਕਿਤੇ ਦੋ ਹਲਕੇ ਖਾਲੀ ਹੋ ਰਹੇ ਨੇ।
ਦੇਖੋ, ਕੁਦਰਤੀ ਹੈ ਜਿਹੜਾ ਫਾਇਦਾ ਤਾਂ ਜਦੋਂ ਕੋਈ ਪਾਰਟੀ ਜਿਹੜੀ ਕਮਜ਼ੋਰ ਦਿਖੇ, ਇਹਨਾਂ ਚੀਜ਼ਾਂ ਦੇ ਨਾਲ ਵਰਕਰਾਂ ਦੇ ਹੌਸਲੇ ਵੀ ਉਹਨਾਂ ਦੇ ਬਿਲਕੁਲ ਡਿੱਗ ਚੁੱਕੇ ਹੋਣਗੇ, ਪਹਿਲਾਂ ਹੀ ਡਿੱਗੇ ਹੋਏ ਆ, ਕਿਉਂਕਿ ਵਰਕਰ ਘੱਟੋ ਘੱਟ ਇਹ ਸੋਚਦਾ, ਅੱਜ ਜਿਹੜਾ ਸੰਗਰੂਰ 'ਚ ਵਰਕਰ ਕੰਮ ਕਰ ਰਿਹਾ, ਵੀ ਭਾਈ ਮੈਂ ਜਦੋਂ ਪਿੰਡ 'ਚ ਜਾ ਕੇ ਵੋਟਾਂ ਮੰਗਦਾ ਤਾਂ ਉਹ ਪਿੰਡ ਵਾਲੇ ਕਹਿੰਦੇ ਆ ਵੀ ਭਾਈ ਕੱਲ੍ਹ ਨੂੰ ਫਿਰ ਸਾਨੂੰ ਇਹਦੇ ਕੋਲ ਲੈ ਕੇ ਚੱਲੀਂ। ਅੱਜ ਕਿਹੜਾ ਸੰਗਰੂਰ ਲੋਕ ਸਭਾ ਦਾ ਵਰਕਰ ਇਸ ਗੱਲ ਦੀ ਗਾਰੰਟੀ ਲੈ ਸਕਦਾ ਹੈ ਵੀ ਭਾਈ ਮੈਂ ਕੱਲ੍ਹ ਨੂੰ ਸੰਗਰੂਰ ਦੇ ਇਕੱਲੇ ਇਕੱਲੇ ਪਿੰਡ ਦੇ ਵਰਕਰ ਨੂੰ ਮੈਂ ਉੱਥੇ ਖਹਿਰਾ ਸਾਹਿਬ ਕੋਲ ਲੈ ਜਾਊਂਗਾ? ਕਿਉਂਕਿ ਵਰਕਰ ਨੂੰ ਆਪ ਨੂੰ ਪਤਾ ਵੀ ਖਹਿਰਾ ਸਾਹਿਬ ਦਾ ਘਰ ਕਿੱਥੇ ਹੈ, ਹੈਂ ਵੀ ਚੰਡੀਗੜ੍ਹ ਰਹਿੰਦੇ ਆ ਕਿ ਭੁਲੱਥ ਰਹਿੰਦੇ ਆ। ਸਾਡੇ ਤਾਂ ਇਹ ਨਹੀਂ ਪਤਾ ਵਰਕਰਾਂ ਨੂੰ ਵੀ ਖਹਿਰਾ ਸਾਹਿਬ ਦਾ ਜ਼ਿਲ੍ਹਾ ਕਿਹੜਾ ਜਿਹੜਾ ਉਹ ਪੈਂਦਾ। ਸੋ ਉਹਨਾਂ ਨੂੰ ਵੀ ਪਤਾ ਵੀ ਖਹਿਰਾ ਸਾਹਿਬ ਸੁਖਨਾ ਲੇਕ ਤੇ ਵਾਕ ਕਰਨ ਵਾਲੇ ਬੰਦੇ ਆ। ਆਹ ਬਨਾਸਰ ਬਾਗ ਚ 1 ਜੂਨ ਤੱਕ ਹੀ ਜਿਹੜੀ ਸੈਰ ਹੈ ਉਹ ਕਰਨੀ ਹੈ, ਮੁੜ ਕੇ ਦੁਬਾਰਾ ਕਿਤੇ ਨਹੀਂ ਦੇਖਣਾ। ਉਹ ਜਿਹਨੂੰ ਉੱਥੇ ਆਦਤ ਪਈ ਹੋਵੇ ਨਾ, ਜਿਹੜਾ ਮੱਧਿਆ ਮਾਰਗ ਤੋਂ ਪਰਲੇ ਪਾਸੇ ਜਿਹੜੇ ਰਹਿੰਦੇ ਆ ਵੱਡੇ ਸੈਕਟਰ ਵਾਲੇ ਵੱਡੇ ਲੋਕ, ਉਹ ਇੱਥੇ ਨਹੀਂ ਆ ਸਕਦੇ। ਉਹ ਠੀਕ ਹੈ, ਜੇ ਮੈਂ ਪਹਿਲਾਂ ਕਿਹਾ ਸੀਗਾ ਵੀ ਭਾਈ ਖਹਿਰਾ ਸਾਹਿਬ ਨੂੰ ਪਿੰਡਾਂ ਦੇ ਨਾਂ ਨਹੀਂ ਪਤਾ, ਉਵੇਂ ਮੈਂ ਇਹ ਵੀ ਕਿਹਾ, ਮੈਂ ਕਿਹਾ ਵੀ ਸੰਗਰੂਰ ਵੀ ਨੈਵੀਗੇਸ਼ਨ ਲਾ ਕੇ ਆਉਂਦਾ ਖਹਿਰਾ ਸਾਹਿਬ। ਸੋ ਇੱਥੇ ਸੰਗਰੂਰ ਮੈਨੂੰ ਲੱਗਦਾ, ਮੈਂ ਅੰਦਰ ਜ਼ਿਕਰ ਕੀਤਾ, ਮੈਂ ਕਿਹਾ ਇਹ ਤਾਂ ਬੜੇ ਵਾਰੀ ਸੁਣਿਆ ਸੀਗਾ ਵੀ ਭਾਈ ਕੋਈ ਗਰਮੀਆਂ ਦੀਆਂ ਛੁੱਟੀਆਂ ਮਨਾਉਣ ਕੁੱਲੂ ਜਾ ਰਿਹਾ। ਖਹਿਰਾ ਸਾਹਿਬ ਵਰਗੇ ਵੱਡੇ ਬੰਦੇ ਸ਼ੈਨਗਨ ਵੀਜ਼ਾ ਲੈ ਕੇ ਯੂਰਪ ਵੀ ਚਲੇ ਜਾਂਦੇ ਆ, ਪਰ ਪਹਿਲੀ ਵਾਰ ਹੈ ਕੋਈ ਬੰਦਾ ਗਰਮੀ ਦੀਆਂ ਛੁੱਟੀਆਂ ਮਨਾਉਣ ਉਹ ਸੰਗਰੂਰ ਆਇਆ ਹਨਾ, ਮਨਾ ਕੇ ਚਲੋ 1 ਜੂਨ ਤੋਂ ਬਾਅਦ ਜਿਹੜਾ ਉਹ ਚਲੇ ਜਾਣਗੇ। ਪਰ ਮੈਂ ਕਾਂਗਰਸ ਦੇ ਵਰਕਰਾਂ ਨੂੰ ਜ਼ਰੂਰ ਕਹੂੰਗਾ ਵੀ ਭਾਈ ਇਕੱਲਾ ਮੀਤ ਹੈ ਜਿਹੜਾ ਸੰਗਰੂਰ ਦਾ, ਜੇ ਤੁਸੀਂ ਪਿੰਡ 'ਚ ਜ਼ਿੰਮੇਵਾਰੀ ਲੈਂਦੇ ਹੋ ਤਾਂ ਕੱਲ੍ਹ ਨੂੰ ਮੀਤ ਹੀ ਹੈ ਜਿਹਦੀ ਜਾ ਕੇ ਤੁਸੀਂ ਬਾਂਹ ਫੜ ਸਕਦੇ ਹੋ, ਮਿਲਾ ਸਕਦੇ ਹੋ। ਸੋ ਸਾਰੇ ਭਾਈ ਮੈਂ ਤਾਂ ਜਿਹੜੇ ਸੰਗਰੂਰ ਵਾਲੇ ਕਿਸੇ ਵੀ ਸਿਆਸੀ ਪਾਰਟੀ ਦੇ ਵਰਕਰ ਹੈ ਸਾਰਿਆਂ ਨੂੰ ਕਹੂੰਗਾ ਵੀ ਭਾਈ ਸਾਡੇ ਨਾਲ ਜੁੜੋ, ਘੱਟੋ ਘੱਟ ਮੀਤ ਨੂੰ ਬਾਂਹ ਫੜ ਕੇ ਇੱਥੋਂ ਲੰਘਿਆ ਕਰੂੰਗਾ। ਬਰਨਾਲੇ ਤੋਂ ਦਿੱਲੀ ਨੂੰ ਆਹੀ ਸੰਗਰੂਰ ਵਿੱਚ ਦੀ ਰਾਹ ਹੈਗਾ, ਇੱਥੇ ਰੋਕ ਤਾਂ ਲਿਆ ਕਰੋਗੇ, ਤੁਹਾਨੂੰ ਮਿਲ ਤਾਂ ਜਾਇਆ ਕਰੂੰ, ਚਾਹ ਪਾਣੀ ਤੇ ਪੀ ਜਾਇਆ ਕਰੂੰਗਾ। ਇਹਨਾਂ ਨੇ ਕਿਸੇ ਨੇ ਜਿਹੜੀ ਬਾਤ ਨਹੀਂ ਤੁਹਾਡੀ ਪੁੱਛਣੀ।
Thank you.
Parliament ਦਾ ਜਿਹੜਾ ਆਫਿਸ ਆ, ਉਹਦਾ ਉਦਘਾਟਨ ਕੀਤਾ ਗਿਆ। ਸਰਦਾਰ ਗੁਰਮੀਤ ਸਿੰਘ ਮੀਤ ਜੀ ਖੁਦ, ਸਮੁੱਚੇ ਸਾਡੇ ਸਾਰੇ ਐਮਐਲਏ ਸਾਹਿਬਾਨ ਪਾਰਲੀਮੈਂਟ ਹਲਕਾ ਸੰਗਰੂਰ ਦੇ ਆਏ ਸੀਗੇ, ਸਾਰੇ ਵਲੰਟੀਅਰ ਸਾਥੀ ਆਏ ਸੀ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਸੋ ਸਾਰੀ ਜਿਹੜੀ ਅਗਲੀ ਰੂਪਰੇਖਾ ਹੋਊਗੀ ਕਿ ਕਿੱਥੇ ਕਿਹੜੇ-ਕਿਹੜੇ ਪਿੰਡ 'ਚ ਜਾਣਾਗਾ, ਕਿਹੜੇ ਪਿੰਡ 'ਚ ਮੀਟਿੰਗ ਆ, ਜੋ ਵੀ ਪ੍ਰੋਗਰਾਮ ਹੋਊਗਾ ਉਹ ਇਸ ਆਫਿਸ ਤੋਂ ਜਿਹੜਾ ਉਹ ਜਾਰੀ ਹੋਇਆ ਕਰੂਗਾ।
ਚੀਮਾ ਸਾਹਿਬ, ਕਿਵੇਂ ਦੇਖਦੇ ਹੋਗੇ ਸੁਖਪਾਲ ਸਿੰਘ ਖਹਿਰਾ ਨੂੰ, ਕਿਉਂਕਿ ਗੁਰਜੀਤ ਸਿੰਘ ਗੋਲਡੀ ਕਈ ਦਿਨਾਂ ਤੋਂ ਨਾਰਾਜ਼ ਚੱਲ ਰਹੇ, ਖਹਿਰਾ ਸਾਹਿਬ ਕਹਿ ਰਹੇ ਨੇ ਮੇਰਾ ਫੋਨ ਤੇ ਕਨੈਕਟ ਵੀ ਨਹੀਂ ਹੋ ਰਿਹਾ, ਸਿੰਗਲਾ ਸਾਹਿਬ ਅਨੰਦਪੁਰ ਸਾਹਿਬ ਚਲੇ ਗਏ।
ਦੇਖੋ, ਕਾਂਗਰਸ ਪਾਰਟੀ ਜਿਹੜੀ ਆ ਪੂਰੇ ਪੰਜਾਬ 'ਚ ਖਿੰਡ ਪੁੜ ਚੁੱਕੀ ਹੈਗੀ। ਪੂਰੇ ਪੰਜਾਬ 'ਚ ਕੋਈ ਉਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਰਹੇ, ਕੋਈ ਕਿਤੇ ਲੈ ਕੇ ਜਾ ਰਹੇ ਨੇ, ਕਿਸੇ ਨੂੰ ਕਿਸੇ ਸ਼ਿਫਟ ਕਰ ਰਹੇ ਨੇਗੇ। ਪ੍ਰਧਾਨ ਜੀ ਕਦੇ ਬਠਿੰਡੇ ਤੋਂ ਇੰਟਰਸਟਡ ਸੀ, ਫਿਰ ਲੁਧਿਆਣੇ ਭੇਜਤੇ, ਸੰਗਰੂਰ ਵਾਲਿਆਂ ਨੂੰ ਅਨੰਦਪੁਰ ਸਾਹਿਬ ਭੇਜਤਾ। ਤਾਂ ਇੱਥੋਂ ਪਤਾ ਲੱਗਦਾਗਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਆਪਣਾ ਸਿਆਸੀ ਵਜੂਦ ਪੰਜਾਬ 'ਚੋਂ ਖੋ ਚੁੱਕੀ ਆ।